Students welcome. ਇਸ ਵੀਡੀਓ ਦੇ ਵਿੱਚ ਅਸੀਂ ਜਿਹੜੀ ਇਸ ਤੋਂ ਪਹਿਲਾਂ ਵਾਲੀ ਵੀਡੀਓ ਕੀਤੀ ਹੈ ਵਾਚਨ ਦੇ ਢੰਗ, ਹਾਫ ਕੰਪਲੀਟ ਕੀਤਾ ਸੀ ਟੌਪਿਕ ਤੇ ਹਾਫ ਅਸੀਂ ਇਸ ਵੀਡੀਓ ਦੇ ਵਿੱਚ ਕਰਾਂਗੇ। ਤੇ ਜਿਹੜੇ ਬੱਚਿਆਂ ਨੇ ਇਸ ਵੀਡੀਓ ਨੂੰ ਪਹਿਲਾਂ ਲੱਭ ਲਿਆ ਤਾਂ ਇਸ ਤੋਂ ਪਹਿਲਾਂ ਵਾਲੀ ਜਿਹੜੀ ਵੀਡੀਓ ਜ਼ਰੂਰ ਦੇਖ ਲਿਓ ਤਾਂ ਜੋ ਤੁਹਾਡਾ ਜਿਹੜਾ ਟੌਪਿਕ ਆ ਉਹ ਕੰਪਲੀਟ ਹੋ ਸਕੇ। ਪੰਜਵੀਂ ਜਿਹੜੀ ਵਿਧੀ ਉਹ ਹੈ ਵਾਕੰਸ਼ਿਕ ਵਿਧੀ। ਹੁਣ ਕਈ ਜਿਹੜੇ ਵਿਦਵਾਨ ਨੇ ਉਹ ਪੜ੍ਹਨਾ ਸਿਖਾਉਣ ਦੇ ਲਈ ਇਸ ਵਿਧੀ ਦੇ ਉੱਪਰ ਜ਼ੋਰ ਦਿੰਦੇ ਨੇ ਤੇ ਉਹਨਾਂ ਦੇ ਅਨੁਸਾਰ ਵੀ ਜਦੋਂ ਬੱਚਾ ਪੜ੍ਹਦਾ ਤਾਂ ਸਾਰਾ ਜਿਹੜਾ ਵਾਕ ਹੈ ਉਹ ਪੂਰਾ ਇੱਕਦਮ ਨਹੀਂ ਪੜ੍ਹ ਸਕਦਾ, ਸਗੋਂ ਉਹਦੀ ਜਿਹੜੀ ਨਜ਼ਰ ਹੈ ਉਹ ਕਈ ਥਾਵਾਂ ਦੇ ਉੱਤੇ ਅਟਕਦੀ ਹੈ। ਹੁਣ ਫੋਰ ਐਗਜ਼ਾਮਪਲ ਅਸੀਂ ਬੱਚੇ ਨੂੰ ਸਿਖਾਉਣਾ ਵੀ ਕਿਤਾਬ ਮੇਜ਼ 'ਤੇ ਪਈ ਹੈ। ਹੁਣ ਜਦੋਂ ਅਸੀਂ ਸਿਖਾਉਣਾ ਇਹਨੂੰ ਤਾਂ ਵਿਧੀ ਦੇ ਅਨੁਸਾਰ, ਜਿਹੜੀ ਵਾਕੰਸ਼ਿਕ ਵਿਧੀ ਹੈ ਇਹਦੇ ਅਨੁਸਾਰ ਸ਼ਬਦ ਨੂੰ ਵੱਖਰਾ ਵੱਖਰਾ ਕਰਕੇ ਸਿਖਾਉਣਾ ਪਏਗਾ। ਜਿਵੇਂ ਪਹਿਲਾਂ ਅਸੀਂ ਕੀ ਸਿਖਾਵਾਂਗੇ ਇਹਦੇ ਵਿੱਚ? ਕਿਤਾਬ, ਉਸ ਤੋਂ ਬਾਅਦ ਕੀ ਸਿਖਾਵਾਂਗੇ? ਮੇਜ਼, ਉਸ ਤੋਂ ਬਾਅਦ ਪਈ ਹੈ। ਹੁਣ ਇਹ ਹੋ ਗਏ ਰਜੇ ਵਾਕੰਸ਼ਿਕ, ਮੀਨਜ਼ ਵਾਕ ਨੂੰ ਛੋਟੇ-ਛੋਟੇ ਅੰਸ਼ਾਂ ਦੇ ਵਿੱਚ, ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਵੰਡ ਕੇ ਸਿਖਾਉਣਾ। ਸਾਡੇ ਕੋਲ ਐਗਜ਼ਾਮਪਲ ਕੀ ਸੀ? ਕਿਤਾਬ ਮੇਜ਼ 'ਤੇ ਪਈ ਹੈ। ਪਹਿਲਾਂ ਕਿਤਾਬ ਸਿਖਾਵਾਂਗੇ, ਅਸੀਂ ਬੱਚੇ ਨੂੰ ਪੁੱਛਾਂਗੇ ਵੀ ਇਹ ਕੀ ਹੈ, ਬੱਚਾ ਦੱਸੇਗਾ ਜੀ ਕਿਤਾਬ। ਫਿਰ ਅਸੀਂ ਮੇਜ਼ 'ਤੇ ਹੱਥ ਲਗਾਵਾਂਗੇ ਕਿ ਇਹ ਕੀ ਹੈ? ਮੇਜ਼, ਵੀ ਦੱਸੋ ਕੀ ਹੈ ਇਹ। ਫਿਰ ਬੱਚੇ ਕਹਿਣਗੇ ਜੀ ਕਿਤਾਬ ਮੇਜ਼ 'ਤੇ ਪਈ ਹੈ। ਹੁਣ ਅਸੀਂ ਗੱਲ ਕਰਾਂਗੇ ਵਾਕੰਸ਼ਿਕ ਵਿਧੀ ਦੇ ਗੁਣ। ਵਾਕ ਦੇ ਅਰਥਾਂ ਨੂੰ ਸਮਝਣ ਦੇ ਵਿੱਚ ਸਹਾਇਤਾ। ਹੁਣ ਇਸ ਵਿਧੀ ਦੇ ਨਾਲ ਜਿਹੜਾ ਬੱਚਾ ਉਹ ਵਾਕ ਦੇ ਅਰਥਾਂ ਨੂੰ ਸਹੀ ਰੂਪ ਦੇ ਵਿੱਚ ਸਮਝ ਸਕਦਾ ਹੈ ਤੇ ਸੌਖੇ ਤੋਂ ਔਖੇ ਵੱਲ ਵੀ ਲੈ ਕੇ ਜਾਂਦੀ ਹੈ। ਹੁਣ ਦੇਖੋ ਬੱਚੇ ਨੇ ਸੌਖੀ ਜਿਹੀ ਐਗਜ਼ਾਮਪਲ ਨਾਲ ਸਿੱਖ ਲਿਆ ਕਿ ਕਿਤਾਬ ਮੇਜ਼, ਮਤਲਬ ਕਿ ਕਿਤਾਬ ਮੇਜ਼ 'ਤੇ ਪਈ ਹੈ, ਤੇ ਫਿਰ ਹੌਲੀ ਹੌਲੀ ਉਹਨੂੰ ਅਸੀਂ ਔਖੇ ਵੱਲ ਲੈ ਕੇ ਜਾਵਾਂਗੇ, ਫਿਰ ਪੂਰਾ ਵਾਕ। ਫਿਰ ਇਹ ਬੱਚੇ ਦੀ ਮਾਨਸਿਕਤਾ ਨੂੰ ਧਿਆਨ ਦੇ ਵਿੱਚ ਰੱਖਿਆ ਜਾਂਦਾ ਹੈ, ਕਿਉਂਕਿ ਜਦ ਅਸੀਂ ਛੋਟੇ ਬੱਚਿਆਂ ਨੂੰ ਸਿਖਾਉਣਾ ਤਾਂ ਅਸੀਂ ਵਾਕੰਸ਼ਿਕ ਵਿਧੀ ਨਾਲ ਵਧੀਆ ਤਰੀਕੇ ਨਾਲ ਸਿਖਾ ਸਕਦੇ ਹਾਂ। ਮੀਨਸ ਕਿ ਬੱਚੇ ਦੀ ਮਾਨਸਿਕਤਾ ਦਾ ਮਤਲਬ ਮੈਂਟਲ ਲੈਵਲ ਉਹਦਾ। ਅੱਗੇ ਹੈ ਯਾਦ ਕਰਨਾ ਸੌਖਾ। ਹੁਣ ਇਸ ਵਿਧੀ ਨਾਲ ਬੱਚੇ ਨੂੰ ਯਾਦ ਕਰਨਾ ਵੀ ਸੌਖਾ ਰਹਿੰਦਾ ਹੈ, ਕਿਉਂਕਿ ਦੇਖੋ ਜੇ ਅਸੀਂ ਹੁਣੇ ਗੱਲ ਕੀਤੀ ਹੈ ਵੀ ਕਿਤਾਬ ਮੇਜ਼ 'ਤੇ ਪਈ ਹੈ, ਤਾਂ ਅਸੀਂ ਅਗਰ ਉਹਦੇ ਵਿੱਚੋਂ ਕੋਈ ਖਾਲੀ ਥਾਂ ਛੱਡਤੀ ਵੀ ਕਿਤਾਬ ਡੈਸ਼ 'ਤੇ ਪਈ ਹੈ, ਤਾਂ ਬੱਚਾ ਫਟਾਫਟ ਭਰ ਦੇਗਾ ਵੀ ਮੇਜ਼ 'ਤੇ ਪਈ ਹੈ। ਅੱਗੇ ਹੈ ਬੇਲੋੜੇ ਬੋਝ ਤੋਂ ਛੁਟਕਾਰਾ। ਇਸ ਵਿਧੀ ਨਾਲ ਜਿਹੜਾ ਬੱਚਾ ਹੈ ਉਹਦੇ ਉੱਪਰ ਜਿਹੜਾ ਬੇਲੋੜਾ ਬੋਝ ਹੈ ਉਹ ਨਹੀਂ ਪੈਂਦਾ। ਹੁਣ ਅਸੀਂ ਗੱਲ ਕਰਾਂਗੇ ਇਸ ਵਿਧੀ ਦੇ ਦੋਸ਼ਾਂ ਬਾਰੇ। ਇਹ ਜਿਹੜੀ ਵਿਧੀ ਹੈ ਵਿਗਿਆਨਿਕ ਵਿਧੀ ਨਹੀਂ ਹੈ, ਕਿਉਂਕਿ ਵਾਕ ਜਿਹੜਾ ਪੂਰਾ ਹੁੰਦਾ ਉਹੀ ਅਰਥ ਭਰਪੂਰ ਹੁੰਦਾ, ਨਾ ਕਿ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਵੰਡਿਆ ਹੋਇਆ। ਇਸ ਕਰਕੇ ਇਹ ਵਿਧੀ ਵਿਗਿਆਨਿਕ ਨਹੀਂ ਹੈ। ਫਿਰ ਵਾਕ ਦੀ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਵੰਡ। ਹੁਣ ਅਸੀਂ ਵਾਕ ਨੂੰ ਛੋਟੇ-ਛੋਟੇ ਹਿੱਸਿਆਂ ਦੇ ਵਿੱਚ ਵੰਡ ਲਿਆ, ਟੁਕੜਿਆਂ ਦੇ ਵਿੱਚ ਵੰਡ ਲਿਆ, ਜਿਹੜਾ ਕਿ ਅਰਥਹੀਣ ਹੋ ਜਾਂਦਾ। ਹੁਣ ਜੇਕਰ ਅਸੀਂ ਕਹਿ ਤਾ ਇਕੱਲਾ ਮੇਜ਼, ਤਾਂ ਬੱਚੇ ਨੂੰ ਇਹ ਨਹੀਂ ਪਤਾ ਲੱਗਿਆ ਕਿ ਮੈਂ ਮੇਜ਼ ਸਾਫ਼ ਕਰਨ ਨੂੰ ਕਿਹਾ ਕਿ ਮੇਜ਼ ਮੈਂ ਕਿਸੇ ਸਾਈਡ 'ਤੇ ਕਰਨਾ ਹੈ ਜਾਂ ਮੈਨੂੰ ਮੇਜ਼ ਬਾਰੇ ਕੀ ਪੁੱਛਿਆ ਗਿਆ।
ਠੀਕ ਹੈ ਜੀ, ਜਿਹੜਾ ਕਿ ਜਦੋਂ ਅਸੀਂ ਇਹਨੂੰ ਵਾਕੰਸ਼ਾਂ ਦੇ ਵਿੱਚ ਵੰਡ ਲਾਂਗੇ ਤਾਂ ਅਰਥਹੀਣ ਹੋ ਜਾਏਗਾ ਸਾਰਾ ਵਾਕ। ਕੇਵਲ ਛੋਟੇ ਬੱਚਿਆਂ ਦੇ ਲਈ ਉਪਯੋਗੀ। ਇਹ ਜਿਹੜੀ ਵਿਧੀ ਹੈ, ਸਿਰਫ ਜਿਹੜੇ ਬਿਲਕੁਲ ਛੋਟੇ ਬੱਚੇ ਨੇ, ਅਸੀਂ ਉਹਨਾਂ ਦੇ ਲਈ ਇਹ ਵਿਧੀ ਵਰਤ ਸਕਦੇ ਹਾਂ। ਵੱਡੇ ਜਿਹੜੇ ਬੱਚੇ ਨੇ, ਜਿਨ੍ਹਾਂ ਨੂੰ ਵਧੀਆ ਤਰੀਕੇ ਨਾਲ ਪੜ੍ਹਨਾ ਆ ਗਿਆ ਸੀ, ਉਹਨਾਂ ਨੂੰ ਇਸ ਵਿਧੀ 'ਤੇ ਨਹੀਂ ਲੈ ਕੇ ਆ ਸਕਦੇ। ਅਗਲੀ ਜਿਹੜੀ ਵਿਧੀ ਹੈ ਜਾਂ ਢੰਗ ਹੈ, ਉਹ ਹੈ ਵਾਕ ਵਿਧੀ। ਇਹ ਵਿਧੀ ਸ਼ਬਦ ਵਿਧੀ ਦਾ ਹੀ ਵਿਸਤ੍ਰਿਤ ਰੂਪ ਹੈ। ਮੀਨਜ਼ ਸ਼ਬਦ ਵਿਧੀ ਦੇ ਵਿੱਚ ਸ਼ਬਦ ਸਿਖਾਏ ਜਾਂਦੇ ਨੇ ਅਤੇ ਜਿਹੜੀ ਵਾਕ ਵਿਧੀ ਹੈ, ਇਹਦੇ ਵਿੱਚ ਵਾਕਾਂ ਦਾ ਪ੍ਰਯੋਗ ਕੀਤਾ ਜਾਂਦਾ ਸ਼ਬਦਾਂ ਦੀ ਥਾਂ 'ਤੇ। ਹੁਣ ਇੱਥੇ ਵਾਕਾਂ ਨੂੰ ਕਿਸੇ ਚਾਰਟ ਦੇ ਉੱਪਰ ਲਿਖ ਕੇ ਬੱਚਿਆਂ ਸਾਹਮਣੇ ਪੇਸ਼ ਕੀਤਾ ਜਾਂਦਾ ਹੈ। ਜੇਕਰ ਚਾਰਟ ਦੇ ਉੱਪਰ ਨਹੀਂ ਲਿਖਣਾ ਤਾਂ ਅਸੀਂ ਬਲੈਕ ਬੋਰਡ ਦੀ ਵਰਤੋਂ ਵੀ ਕਰ ਸਕਦੇ ਹਾਂ, ਜਾਂ ਕੋਈ ਜਿਹੜੀ ਵਸਤੂ ਹੈ ਦਿਖਾ ਕੇ ਸ਼ਬਦ ਬੋਲਣ ਦੀ ਥਾਂ 'ਤੇ ਅਸੀਂ ਬੱਚੇ ਨੂੰ ਇਹ ਕਹਿ ਸਕਦੇ ਹਾਂ ਕਿ ਤੁਸੀਂ ਨੇ ਵਾਕ ਬੋਲਣਾ ਕਿ ਤੁਸੀਂ ਇਸ ਤਸਵੀਰ ਦੇ ਵਿੱਚ ਕੀ ਦੇਖ ਰਹੇ ਹੋ। ਜਿਵੇਂ ਕਿ ਤਸਵੀਰ ਅਸੀਂ ਦਿਖਾ ਰਹੇ ਹਾਂ, ਉਹਦੇ ਵਿੱਚ ਬੱਚਾ ਖੇਡ ਰਿਹਾ, ਤਾਂ ਬੱਚਾ ਸਾਨੂੰ ਫੋ ਤਸਵੀਰ ਨੂੰ ਦੇਖ ਕੇ ਕੀ ਦੱਸੇਗਾ ਕਿ ਬੱਚਾ ਖੇਡ ਰਿਹਾ ਹੈ। ਹੁਣ ਕਿਸ ਚੀਜ਼ ਨਾਲ ਖੇਡ ਰਿਹਾ? ਫਿਰ ਅਸੀਂ ਉਹਨੂੰ ਪੁੱਛਾਂਗੇ, ਬੱਚਾ ਫੁੱਟਬਾਲ ਨਾਲ ਖੇਡ ਰਿਹਾ ਹੈ। ਅਤੇ ਫਿਰ ਜਿਹੜੇ ਵਾਕ ਨੇ, ਉਹਨਾਂ ਦੇ ਵਿੱਚ ਵਿਸ਼ੇਸ਼ਣ ਜੋੜ ਕੇ ਲੰਬੇ ਵਾਕ ਬਣਾ ਲਏ ਜਾਂਦੇ ਨੇ। ਜਿਵੇਂ ਹੁਣ ਕਬੂਤਰ ਦੀ ਤਸਵੀਰ ਦਿਖਾ ਕੇ ਅਸੀਂ ਇਹ ਤੋਂ ਵਾਕ ਅਲੱਗ-ਅਲੱਗ ਬਣਾ ਸਕਦੇ ਹਾਂ। ਜਿਵੇਂ ਕਿ ਇਹ ਕਬੂਤਰ ਹੈ, ਬੱਚੇ ਨੂੰ ਦੱਸਤਾ, ਠੀਕ ਹੈ ਜੀ। ਇਹ ਮੇਰਾ ਕਬੂਤਰ ਹੈ, ਇੱਕ ਸ਼ਬਦ ਵਿੱਚ ਹੋਰ ਐਡ ਹੋ ਗਿਆ। ਇਹ ਮੇਰਾ ਕਬੂਤਰ ਚਿੱਟਾ ਹੈ, ਇੱਕ ਸ਼ਬਦ ਵਿੱਚ ਹੋਰ ਐਡ ਹੋ ਗਿਆ। ਇਹ ਮੇਰਾ ਚਿੱਟਾ ਕਬੂਤਰ ਬਹੁਤ ਸੋਹਣਾ ਹੈ। ਤਾਂ ਤੁਸੀਂ ਦੇਖੋ, ਇਹਦੇ 'ਚ ਤਿੰਨ ਅੱਖਰ ਸੀ, ਚਾਰ ਸੀ, ਪੰਜ ਸੀ ਅਤੇ ਇਹਦੇ ਵਿੱਚ ਸੱਤ ਅੱਖਰ ਹੋ ਗਏ। ਅਤੇ ਇਸੇ ਤਰੀਕੇ ਨਾਲ ਹੀ ਮੀਨਜ਼ ਇੱਕ ਛੋਟੇ ਜਿਹੇ ਵਾਕ ਦੇ ਵਿੱਚ ਹੋਰ ਜਿਹੜੇ ਵਿਸ਼ੇਸ਼ਣ ਨੇ, ਵਿਸ਼ੇਸ਼ਣ ਵਾਲੇ ਸ਼ਬਦ ਐਡ ਕਰਕੇ ਅਸੀਂ ਨਵੇਂ ਵਾਕ ਬੱਚੇ ਨੂੰ ਸਿਖਾ ਸਕਦੇ ਹਾਂ। ਹੁਣ ਵਾਕ ਵਿਧੀ ਦੇ ਗੁਣ ਕਿਹੜੇ ਕਿਹੜੇ ਨੇ? ਸਭ ਤੋਂ ਪਹਿਲਾ ਗੁਣ ਕੀ ਹੈ ਵੀ ਜਿਹੜੀ ਵਾਕ ਹੈ ਉਹ ਕੀ ਹੈ? ਭਾਸ਼ਾ ਦੀ ਵੱਡੀ ਇਕਾਈ ਹੈ। ਵੱਡੀ ਇਕਾਈ ਹੋਣ ਦੇ ਨਾਲ ਨਾਲ ਸਾਰਥਕ ਇਕਾਈ ਵੀ ਹੈ, ਕਿਉਂਕਿ ਪੂਰੇ ਵਾਕ ਤੋਂ ਹੀ ਸਾਨੂੰ ਜਿਹੜੀ ਕੋਈ ਗੱਲ ਹੈ ਉਹ ਸਮਝ ਆ ਸਕਦੀ ਹੈ। ਅਤੇ ਇਹ ਮਹੱਤਵਪੂਰਨ ਇਕਾਈ ਹੈ ਭਾਸ਼ਾ ਦੀ, ਵੱਡੀ ਵੀ ਹੈ ਅਤੇ ਮਹੱਤਵਪੂਰਨ ਵੀ ਹੈ। ਅਤੇ ਜਿਹੜਾ ਵਾਕ ਹੈ, ਉਹਦੇ ਨਾਲ ਬੱਚਿਆਂ ਦਾ ਗਿਆਨ ਸਿੱਖਿਆ ਦੇ ਨਾਲ ਸੰਬੰਧਿਤ ਹੋਰ ਪਕੇਰਾ ਹੋ ਜਾਂਦਾ, ਪੱਕਾ ਹੋ ਜਾਂਦਾ। ਫਿਰ ਇਹ ਮਨੋਵਿਗਿਆਨਿਕ ਵਿਧੀ ਵੀ ਹੈ, ਕਿਉਂਕਿ ਇਹਦੇ ਵਿੱਚ ਅੱਖਰ ਵਿਧੀ ਵਾਲੀਆਂ ਜਾਂ ਅੱਖਰ ਬੋਧ ਵਾਲੀਆਂ ਜਿਹੜੀਆਂ ਸਾਰੀਆਂ ਤਰੁੱਟੀਆਂ ਨੇ, ਕਮੀਆਂ ਨੇ, ਉਹ ਦੂਰ ਹੋ ਜਾਂਦੀਆਂ ਨੇ। ਫਿਰ ਇਹ ਅਧਿਆਪਨ ਸੂਤਰਾਂ 'ਤੇ ਆਧਾਰਿਤ ਹੈ। ਹੁਣ ਅਧਿਆਪਨ ਸੂਤਰ ਕਿਵੇਂ? ਜਿਵੇਂ ਕਿ ਸੌਖੇ ਤੋਂ ਔਖੇ ਵੱਲ ਲੈ ਕੇ ਜਾਂਦੀ ਹੈ। ਜਿਹੜੀ ਚੀਜ਼ ਬੱਚੇ ਨੂੰ ਅਸੀਂ ਦਿਖਾ ਰਹੇ ਹਾਂ ਸਥੂਲ, ਇਹ ਸਥੂਲ ਤੋਂ ਜਾਂ ਇਹ ਕਹਿ ਲਓ ਮੂਰਤ ਤੋਂ ਅਮੂਰਤ ਵੱਲ ਲੈ ਕੇ ਜਾਂਦੀ ਹੈ, ਸਥੂਲ ਤੋਂ ਸੂਖਮ ਵੱਲ ਲੈ ਕੇ ਜਾਂਦੀ ਹੈ। ਫਿਰ ਅਗਲਾ ਹੈ ਕਿ ਸ਼ਬਦ ਵਿਧੀ ਤੋਂ ਵਧੇਰੇ ਸਾਰਥਕ। ਹੁਣ ਜਿਹੜੀ ਇਹ ਵਾਕ ਵਿਧੀ ਹੈ, ਇਹ ਸ਼ਬਦ ਵਿਧੀ ਨਾਲੋਂ ਜ਼ਿਆਦਾ ਸਾਰਥਕ ਹੈ, ਕਿਉਂਕਿ ਇੱਕ ਸ਼ਬਦ ਦਾ ਕੋਈ ਅਰਥ ਨਹੀਂ ਹੁੰਦਾ। ਹੁਣ ਜੇਕਰ ਮੈਂ ਤੁਹਾਨੂੰ ਕਿਹਾ ਵੀ ਚਾਹ, ਹੁਣ ਤੁਸੀਂ ਸੋਚੋਗੇ ਵੀ ਚਾਹ ਪੀਣੀ ਹੈ ਜਾਂ ਨਹੀਂ ਪੀਣੀ, ਨਹੀਂ ਸਮਝ ਆਏਗੀ ਨਾ ਗੱਲ। ਹੁਣ ਜੇਕਰ ਮੈਂ ਸਿੱਧਾ ਤੁਹਾਨੂੰ ਕਹਾਂਗੀ ਵੀ ਮੈਂ ਚਾਹ ਪੀਣੀ ਹੈ, ਜਾਂ ਮੈਂ ਕਿਹਾ ਵੀ ਮੈਂ ਚਾਹ ਨਹੀਂ ਪੀਣੀ, ਤਾਂ ਤੁਸੀਂ ਮੇਰੀ ਪੂਰੀ ਗੱਲ ਸਮਝ ਲਓਗੇ ਉਸ ਵਾਕ ਤੋਂ।
ਕਿਉਂਕਿ ਇਸ ਰਾਹੀਂ ਪੂਰੇ ਵਾਕ ਦੇ ਜਿਹੜੇ ਅਰਥ ਨੇ ਉਹ ਪਤਾ ਲੱਗ ਜਾਂਦੇ ਨੇ। ਫਿਰ ਬੱਚਾ ਇੱਕੋ ਸਮੇਂ ਕਈ ਸ਼ਬਦ ਵੀ ਸਿੱਖ ਲੈਂਦਾ। ਜਿਵੇਂ ਕਿ ਵਾਕ ਵਿਧੀ 'ਚ ਅਸੀਂ ਪਹਿਲਾਂ ਦੱਸਿਆ, ਇਹ ਕਬੂਤਰ ਹੈ, ਮੇਰਾ ਕਬੂਤਰ ਹੈ, ਇਹ ਮੇਰਾ ਚਿੱਟਾ ਕਬੂਤਰ ਹੈ, ਮੇਰਾ ਬਹੁਤ ਸੋਹਣਾ ਚਿੱਟਾ ਕਬੂਤਰ ਹੈ। ਕਿਵੇਂ ਮਰਜ਼ੀ ਕਿੰਨੇ ਅਸੀਂ ਵਾਕ ਬਣਾ ਲਈਏ ਅਤੇ ਉਹਦੇ ਵਿੱਚ ਜਿੰਨੇ ਜਿਹੇ ਸ਼ਬਦ ਐਡ ਹੋਈ ਜਾਣਗੇ ਅਤੇ ਬੱਚਾ ਉਹਨਾਂ ਨੂੰ ਸਿੱਖੀ ਜਾਏਗਾ। ਫਿਰ ਇਹ ਰੌਚਕ ਵਿਧੀ ਵੀ ਹੈ, ਕਿਉਂਕਿ ਫਿਰ ਅਸੀਂ ਬੱਚੇ ਨੂੰ ਹੋਰ ਇਸ ਤਰ੍ਹਾਂ ਦੀ ਕੋਈ ਤਸਵੀਰ ਦਿਖਾ ਕੇ ਉਹਨੂੰ ਅਲੱਗ-ਅਲੱਗ ਜਿਹੜੇ ਵਾਕ ਨੇ ਉਹ ਬਣਾਉਣ ਦੇ ਲਈ ਕਹਾਂਗੇ ਅਤੇ ਬੱਚੇ ਨੂੰ ਬਹੁਤ ਵਧੀਆ ਲੱਗੇਗਾ। ਵਾਚਨ ਅਤੇ ਨਜ਼ਰ ਦੀ ਦ੍ਰਿਸ਼ਟੀ ਤੋਂ ਲਾਭਦਾਇਕ। ਹੁਣ ਇਹ ਜਿਹੜੀ ਵਿਧੀ ਹੈ, ਵਾਚਨ ਮੀਨਸ ਪੜ੍ਹਨ, ਨਜ਼ਰ ਮੀਨਸ ਜਿਹੋ ਜਿਹਾ ਬੱਚਾ ਦੇਖੇਗਾ ਫੋਟੋ ਦੇ ਵਿੱਚ, ਤਸਵੀਰ ਦੇ ਵਿੱਚ, ਉਹੀ ਬੱਚਾ ਦੱਸੇਗਾ। ਹੁਣ ਜਿਵੇਂ ਕਬੂਤਰ ਦੀ ਫੋਟੋ ਦਿਖਾਈ ਤਾਂ ਬੱਚੇ ਨੇ ਇੱਕ ਵਾਰ ਕਹਿ ਤਾ ਕਬੂਤਰ, ਫਿਰ ਇਹ ਕਬੂ ਇਹ ਮੇਰਾ ਕਬੂਤਰ ਹੈ, ਫਿਰ ਉਹਦਾ ਰੰਗ ਦੇਖ ਕੇ ਦੱਸੇਗਾ ਉਹ, ਫਿਰ ਦੱਸੇਗਾ ਵੀ ਉਹ ਸੋਹਣਾ ਵੀ ਹੈ। ਤਾਂ ਇਹ ਦੋਨੇ ਪੱਖਾਂ ਤੋਂ ਲਾਭਦਾਇਕ ਹੈ। ਬੱਚਾ ਸਹੀ ਗਤੀ ਦੇ ਨਾਲ ਪੜ੍ਹਨਾ ਸਿੱਖ ਲੈਂਦਾ ਇਹਦੇ ਨਾਲ, ਅਤੇ ਵਾਕਾਂ ਦੀ ਜਿਹੜੀ ਬਣਤਰ ਦੀ ਜਾਣਕਾਰੀ ਹੈ ਉਹ ਵੀ ਬੱਚੇ ਨੂੰ ਮਿਲ ਜਾਂਦੀ ਹੈ। ਅਤੇ ਬੱਚਾ ਇੱਕ ਸ਼ਬਦ ਤੋਂ ਬਾਅਦ ਇੱਕ ਵਾਕ ਅਤੇ ਫਿਰ ਉਸ ਦੇ ਵਿੱਚ ਨਵੇਂ ਨਵੇਂ ਸ਼ਬਦ ਜੋੜ ਕੇ ਜਿਹੜੇ ਹੋਰ ਵਾਕ ਨੇ ਉਹ ਬਣਾਉਣ ਦੇ ਯੋਗ ਹੋ ਜਾਂਦਾ ਹੈ। ਹੁਣ ਅਸੀਂ ਗੱਲ ਕਰਾਂਗੇ ਇਸ ਵਿਧੀ ਦੇ ਦੋਸ਼ਾਂ ਦੇ ਬਾਰੇ। ਇਹਦੇ 'ਚ ਜਿਹੜਾ ਸ਼ਬਦ ਭੰਡਾਰ ਆ ਉਹ ਬਹੁਤ ਸੀਮਿਤ ਹੁੰਦਾ, ਕਿਉਂਕਿ ਜੇਕਰ ਅਸੀਂ ਸ਼ੁਰੂ ਤੋਂ ਬੱਚਿਆਂ ਨੂੰ ਵਾਕ ਲਿਖਣੇ ਸਿਖਾਵਾਂਗੇ ਤਾਂ ਜਿਹੜਾ ਉਹਨਾਂ ਦਾ ਸ਼ਬਦ ਭੰਡਾਰ ਆ ਉਹ ਸੀਮਿਤ ਰਹਿ ਜਾਏਗਾ, ਉਹਨਾਂ ਕੋਲ ਸ਼ਬਦ ਘੱਟ ਰਹਿ ਜਾਣਗੇ। ਅਤੇ ਵਾਕਾਂ ਨੂੰ ਰੱਟਾ ਲਾਉਣ ਦੇ ਉੱਤੇ ਆਧਾਰਿਤ ਹੈ ਇਹ ਵਿਧੀ, ਕਿਉਂਕਿ ਫਿਰ ਹੌਲੀ ਹੌਲੀ ਬੱਚੇ ਨੇ ਕੀ ਕਰਨਾ, ਰੱਟਾ ਲਗਾਉਣਾ। ਇੱਕ ਵਾਕ ਦੇ ਵਿੱਚ ਵੀ ਇਹ ਸ਼ਬਦ ਲਗਾ ਕੇ ਦੇਖ ਲਿਆ, ਇਹ ਲਗਾ ਕੇ ਦੇਖ ਲਿਆ, ਸਿਰਫ ਉਹ ਕ੍ਰੈਮਿੰਗ ਕਰਨਗੇ, ਰੱਟਾ ਲਗਾਉਣਗੇ। ਅਗਲਾ ਦੋਸ਼ ਹੈ ਬਈ ਕਿ ਹਰੇਕ ਵਾਕ ਦੇ ਲਈ ਚਾਰਟ ਬਣਾਉਣਾ ਵੀ ਔਖਾ ਹੈ ਜਾਂ ਬਲੈਕ ਬੋਰਡ 'ਤੇ ਡਰਾਅ ਕਰਨਾ ਵੀ ਔਖਾ ਹੈ, ਅਤੇ ਹਰੇਕ ਵਾਕ ਦੇ ਲਈ ਤਸਵੀਰ ਲਿਆਉਣੀ ਵੀ ਔਖੀ ਹੈ, ਕਿਉਂਕਿ ਕਈ ਵਾਰ ਜਿਹੜੀਆਂ ਤਸਵੀਰਾਂ ਨੇ ਉਹ ਅਵੇਲੇਬਲ ਨਹੀਂ ਹੁੰਦੀਆਂ ਜਿਹੜੀ ਇੱਕ ਤਸਵੀਰ ਤੋਂ ਅਸੀਂ ਕਈ ਵਾਕ ਬਣਾ ਸਕੀਏ, ਉਸ ਤਰ੍ਹਾਂ ਦੀਆਂ ਤਸਵੀਰਾਂ। ਫਿਰ ਸ਼ਬਦ ਜੋੜਨੇ ਬੱਚਿਆਂ ਦੇ ਉਹ ਵੀ ਕਮਜ਼ੋਰ ਰਹਿ ਜਾਂਦੇ ਨੇ ਇਸ ਵਿਧੀ ਦੇ ਨਾਲ, ਕਿਉਂਕਿ ਜਿਹੜੇ ਬੱਚੇ ਨੇ ਉਹਨਾਂ ਦਾ ਮੇਨ ਧਿਆਨ ਕਿੱਥੇ ਰਹੇਗਾ? ਵਾਕ ਬਣਾਉਣ ਦੇ ਉੱਪਰ, ਅਤੇ ਸ਼ਬਦ ਜੋੜਨ ਵੱਲ ਉਹ ਧਿਆਨ ਨਹੀਂ ਦੇਣਗੇ। ਅਧਿਆਪਕ ਦੇ ਉੱਪਰ ਵੀ ਜਿਹੜਾ ਬੇਲੋੜਾ ਬੋਝ ਹੈ ਉਹ ਪਏਗਾ, ਕਿਉਂਕਿ ਅਧਿਆਪਕ ਤਸਵੀਰਾਂ ਲੱਭੇਗਾ, ਕਦੇ ਡਰਾਅ ਕਰੇਗਾ ਅਤੇ ਉਹਦਾ ਬਹੁਤ ਜ਼ਿਆਦਾ ਸਮਾਂ ਨਸ਼ਟ ਹੋਏਗਾ। ਅਗਲੀ ਵਿਧੀ ਹੈ ਕਹਾਣੀ ਵਿਧੀ। ਕਹਾਣੀ ਵਿਧੀ ਦੇਖੋ, ਨਾਂ ਤੋਂ ਹੀ ਪਤਾ ਲੱਗ ਰਿਹਾ ਕਿ ਜਿਹਦੇ ਵਿੱਚ ਬੱਚਿਆਂ ਨੂੰ ਕਹਾਣੀ ਸੁਣਾਈ ਜਾਂਦੀ ਹੈ। ਹੁਣ ਬੱਚਿਆਂ ਦੀ ਜਿਹੜੀ ਬਿਰਤੀ ਕਿਹੋ ਜਿਹੀ ਹੁੰਦੀ ਹੈ? ਜਗਿਆਸੂ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਹੋਰ ਜਾਣਨਾ ਵਧੀਆ ਲੱਗਦਾ। ਹੁਣ ਉਹਨਾਂ ਦੀ ਜਗਿਆਸੂ ਬਿਰਤੀ ਨੂੰ ਧਿਆਨ 'ਚ ਰੱਖਦੇ ਹੋਏ ਛੋਟੀ ਛੋਟੀ ਜਿਹੜੀ ਕਹਾਣੀਆਂ ਨੇ ਉਹਨਾਂ ਨੂੰ ਚਾਰਟ ਦੀ ਮਦਦ ਦੇ ਨਾਲ ਸੁਣਾਇਆ ਜਾਂਦਾ ਹੈ। ਅਤੇ ਵਾਕ ਵਿਧੀ ਦਾ ਇੱਕ ਸੁਧਰਿਆ ਹੋਇਆ ਰੂਪ ਹੈ, ਜਿਹਦੇ ਵਿੱਚ ਇੱਕ ਵਾਕ ਦੀ ਜਗ੍ਹਾ 'ਤੇ ਅਨੇਕਾਂ ਵਾਕ ਲਏ ਜਾਂਦੇ ਨੇ ਅਤੇ ਉਹਨਾਂ ਨੂੰ ਕਹਾਣੀ ਦੇ ਰੂਪ ਦੇ ਵਿੱਚ ਜੋੜ ਲਿਆ ਜਾਂਦਾ ਹੈ। ਮੀਨਸ ਇੱਕ ਕਹਾਣੀ ਬਣ ਜਾਂਦੀ ਹੈ ਉਹਨਾਂ ਵਾਕਾਂ ਨੂੰ ਮਿਲਾ ਕੇ। ਕਹਾਣੀ ਵਿਧੀ ਦੇ ਗੁਣ: ਇਹ ਜਿਹੜੀ ਵਿਧੀ ਹੈ ਮਨੋਰੰਜਕ ਹੈ, ਕਿਉਂਕਿ ਦੇਖੋ ਬੱਚਿਆਂ ਨੂੰ, ਜੇ ਛੋਟੇ ਬੱਚੇ ਹੁੰਦੇ ਨੇ, ਉਹਨਾਂ ਨੂੰ ਕਹਾਣੀਆਂ ਸੁਣਨ ਦੇ ਵਿੱਚ ਇੰਟਰਸਟ ਹੁੰਦਾ, ਇਸ ਕਰਕੇ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਵਿਧੀ ਦੇ ਨਾਲ ਸਿੱਖਣਗੇ। ਫਿਰ ਜਗਿਆਸਾ ਸ਼ਾਂਤ ਕਰਦੀ ਹੈ। ਹੁਣ ਜਦੋਂ ਅਸੀਂ ਬੱਚੇ ਨੂੰ ਕੋਈ ਕਹਾਣੀ ਸੁਣਾਈ ਤਾਂ ਜਿਹੜੀ ਉਹਦੇ ਨਾਲ ਸੰਬੰਧਿਤ ਹੋਰ ਜਾਣਕਾਰੀ ਅਧਿਆਪਕ ਦੇਖੋ ਦਿੰਦਾ, ਤਾਂ ਉਹਦੇ ਨਾਲ ਜਿਹੜੀ ਬੱਚੇ ਦੀ ਜਾਣਨ ਦੀ ਇੱਛਾ ਹੁੰਦੀ ਹੈ, ਜਗਿਆਸਾ ਹੁੰਦੀ ਹੈ, ਉਹਨੂੰ ਸ਼ਾਂਤ ਕੀਤਾ ਜਾ ਸਕਦਾ। ਬੱਚਿਆਂ ਦੇ ਗਿਆਨ ਦੇ ਵਿੱਚ ਵਾਧਾ ਕਰਦੀ ਹੈ ਇਹ ਵਿਧੀ। ਫਿਰ ਇਹ ਵੱਡੇ ਬੱਚਿਆਂ ਦੇ ਲਈ ਵੀ ਲਾਭਦਾਇਕ ਹੈ, ਕਿਉਂਕਿ ਕਈ ਵਾਰ ਅਸੀਂ ਵੱਡੇ ਬੱਚਿਆਂ ਨੂੰ ਕੋਈ ਕਨਸੈਪਟ ਕਲੀਅਰ ਕਰਾਉਣਾ ਹੁੰਦਾ ਅਤੇ ਉਹ ਅਸੀਂ ਕਹਾਣੀ ਸੁਣਾ ਕੇ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਕਲਾਸ ਦੇ ਵਿੱਚ ਅਨੁਸ਼ਾਸਨ ਵੀ ਕਾਇਮ ਰਹਿੰਦਾ, ਕਿਉਂਕਿ ਸਾਰੇ ਬੱਚਿਆਂ ਦਾ ਜਿਹੜਾ ਧਿਆਨ ਆ ਉਹ ਪੂਰਾ ਕਹਾਣੀ ਸੁਣਨ ਦੇ ਵੱਲ ਲੱਗਿਆ ਹੁੰਦਾ ਹੈ। ਹੁਣ ਇਸ ਵਿਧੀ ਦੇ ਦੋਸ਼ ਵੀ ਨੇ ਕੁਛ। ਸੀਮਤ ਸ਼ਬਦਾਵਲੀ, ਕਿਉਂਕਿ ਇਹਦੇ ਵਿੱਚ ਵੀ ਜਿਹੜੇ ਬੱਚੇ ਨੇ ਉਹਨਾਂ ਨੂੰ ਘੱਟ ਮੌਕਾ ਮਿਲਦਾ ਹੈ ਕਿ ਉਹ ਜ਼ਿਆਦਾ ਸ਼ਬਦ ਨਹੀਂ ਸਿੱਖ ਸਕਦੇ। ਅਧਿਆਪਕ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਇਸ ਵਿਧੀ ਦੇ ਵਿੱਚ, ਕਿਉਂਕਿ ਕਈ ਵਾਰ ਫੋਟੋਆਂ ਨਹੀਂ ਅਵੇਲੇਬਲ ਹੁੰਦੀਆਂ ਜਾਂ ਫਿਰ ਉਹਦੇ ਨਾਲ ਸੰਬੰਧਿਤ ਜਿਹੜੀ ਕੋਈ ਕਹਾਣੀ ਹੈ ਉਹ ਨਹੀਂ ਬਣਦੀ ਹੁੰਦੀ, ਜਾਂ ਜਿਹੜਾ ਕੁਛ ਅਸੀਂ ਬੱਚੇ ਨੂੰ ਪੜ੍ਹਾਉਣਾ ਹੁੰਦਾ ਉਹਦੇ ਨਾਲ ਸੰਬੰਧਿਤ ਕੋਈ ਜਿਹੜੀ ਕਹਾਣੀ ਹੈ ਜਿਹਨੂੰ ਅਸੀਂ ਉਹਦੇ ਨਾਲ ਜੋੜ ਸਕੀਏ, ਲਿੰਕ ਕਰ ਸਕੀਏ, ਉਹ ਨਹੀਂ ਮਿਲਦੀ ਹੁੰਦੀ। ਤਸਵੀਰਾਂ ਲੱਭਣੀਆਂ ਵੀ ਔਖੀਆਂ ਨੇ, ਕਿਉਂਕਿ ਕਈ ਵਾਰ ਜਿਹੜੀਆਂ ਤਸਵੀਰਾਂ ਨੇ, ਜਿਵੇਂ ਹੁਣ ਤੁਸੀਂ ਵੀ ਕੋਈ ਭਰ ਕੇ ਦੇਖ ਲਿਓ, ਤਾਂ ਤੁਹਾਨੂੰ ਜਿਹੜੀ ਚੀਜ਼ ਤੁਹਾਨੂੰ ਅਸਲ ਦੇ ਵਿੱਚ ਚਾਹੀਦੀ ਹੁੰਦੀ ਐਕਚੁਅਲ ਦੇ ਵਿੱਚ, ਉਹ ਨਹੀਂ ਮਿਲਦੀ, ਜਿਹੜੀਆਂ ਹੋਰ ਪਿਕਚਰਸ ਨੇ ਉਹ ਤੁਹਾਡੇ ਕੋਲ ਸਾਹਮਣੇ ਆਉਂਦੀਆਂ ਰਹਿਣਗੀਆਂ। ਸਮਾਂ ਵੀ ਜ਼ਿਆਦਾ ਨਸ਼ਟ ਹੁੰਦਾ ਅਧਿਆਪਕ ਦਾ ਵੀ ਅਤੇ ਬੱਚਿਆਂ ਦਾ ਵੀ, ਕਿਉਂਕਿ ਕਈ ਵਾਰ ਜਦ ਅਧਿਆਪਕ ਫੋਟੋ ਦਿਖਾ ਰਿਹਾ ਬੱਚਿਆਂ ਨੂੰ ਤਾਂ ਬੱਚੇ ਕਿੰਨੀ ਕਿੰਨੀ ਦੇਰ ਸੋਚਦੇ ਰਹਿੰਦੇ ਨੇ ਕਿ ਅਸੀਂ ਕੀ ਉੱਤਰ ਦਈਏ, ਕਿਹੜੀ ਅਸੀਂ ਲਾਈਨ ਬਣਾਈਏ, ਅਤੇ ਉਹਦੇ ਨਾਲ ਜਿਹੜੇ ਬੱਚੇ ਨੇ ਉਹਨਾਂ ਨੂੰ ਸਮਝ ਨਹੀਂ ਆਉਂਦਾ। ਅਤੇ ਫਿਰ ਜਿਹੜਾ ਪਾਠਕ੍ਰਮ ਪੂਰਾ ਕਰਾਉਣਾ ਹੁੰਦਾ ਉਹ ਵੀ ਅਧੂਰਾ ਰਹਿ ਜਾਂਦਾ, ਕਿਉਂਕਿ ਇਹਦੇ ਨਾਲ ਜਿਹੜਾ ਟਾਈਮ ਉਹ ਜ਼ਿਆਦਾ ਵੇਸਟ ਹੁੰਦਾ। ਫਿਰ ਇੱਕ ਔਖੀ ਵਿਧੀ ਵੀ ਹੈ, ਬੱਚਿਆਂ ਦੇ ਲਈ ਬਹੁਤ ਔਖੀ ਹੈ, ਕਿਉਂਕਿ ਹੋ ਸਕਦਾ ਜਿਹੜੇ ਬੱਚੇ ਨੇ ਉਹ ਸਹੀ ਤਰੀਕੇ ਨਾਲ ਤਸਵੀਰ ਦੇ ਵਿੱਚ ਦੇਖ ਨਾ ਸਕਣ ਕਿ ਇਹਦੇ ਵਿੱਚ ਹੋਰ ਕੀ ਕੁਛ ਸ਼ੋਅ ਹੋ ਰਿਹਾ। ਅਗਲੀ ਜਿਹੜੀ ਵਿਧੀ ਜਾਂ ਢੰਗ ਹੈ ਉਹ ਹੈ ਕਵਿਤਾ ਵਿਧੀ। ਇਹ ਕਹਾਣੀ ਵਿਧੀ ਦਾ ਹੀ ਬਦਲਿਆ ਹੋਇਆ ਰੂਪ ਹੈ ਅਤੇ ਇਸ ਵਿਧੀ ਦੇ ਵਿੱਚ ਕਹਾਣੀ ਦੀ ਜਗ੍ਹਾ 'ਤੇ ਇੱਕ, ਹੁਣ ਇੱਥੇ ਭਾਵਾਤਮਕ ਕਹਾਣੀ ਦੀ ਥਾਂ ਤੁਸੀਂ ਨੇ ਕੀ ਲਿਖਣਾ ਹੈ, ਕਵਿਤਾ ਲਈ ਜਾਂਦੀ ਹੈ ਅਤੇ ਬੱਚੇ ਇਕੱਠੇ ਹੋ ਕੇ ਕਵਿਤਾ ਗਾਉਂਦੇ ਨੇ ਅਤੇ ਹੌਲੀ ਹੌਲੀ ਉਹ ਪੜ੍ਹਨਾ ਸਿੱਖ ਲੈਂਦੇ ਨੇ। ਜਿਵੇਂ ਹੁਣੇ ਮੈਂ ਤੁਹਾਨੂੰ ਲਾਸਟ ਵੀਡੀਓ ਦੇ ਵਿੱਚ ਐਗਜ਼ਾਮਪਲ ਦਿੱਤੀ ਸੀ ਕਿ ਇੱਕ ਜਿਹੜੇ ਛੋਟੇ ਜਿਹੇ ਬੱਚੇ ਹੁੰਦੇ ਨੇ ਪਲੇਵੇ ਵਾਲੇ, ਨਰਸਰੀ ਵਾਲੇ, ਉਹਨਾਂ ਕੋਲ ਦੇਖੋ ਬੁੱਕ ਹੁੰਦੀ ਹੈ ਰਾਈਮਸ ਵਾਲੀ ਅਤੇ ਉਹ ਰਾਈਮ ਬੋਲੀ ਜਾਂਦੇ ਨੇ, ਫਟਾਫਟ ਜਿਹੜੀ ਆਪਣੀ ਉਂਗਲ ਹੈ ਲਾਈਨ 'ਤੇ ਮਾਰੀ ਜਾਂਦੇ ਨੇ, ਬਟ ਉਹਨਾਂ ਨੂੰ ਨਹੀਂ ਪਤਾ ਹੁੰਦਾ ਹੈ ਨਾ, ਪਰ ਉਹ ਹੌਲੀ ਹੌਲੀ ਪੜ੍ਹਨਾ ਸਿੱਖ ਲੈਂਦੇ ਨੇ ਇਸ ਤਰੀਕੇ ਨਾਲ, ਜਦੋਂ ਉਹਨਾਂ ਨੂੰ ਜਿਹੜੀ ਕਵਿਤਾ ਹੈ ਉਹਦਾ ਉਚਾਰਨ ਕਰਨਾ ਆ ਜਾਂਦਾ। ਅਤੇ ਇਸ ਵਿਧੀ ਦੇ ਜਿਹੜੇ ਗੁਣ ਨੇ ਉਹ ਵੀ ਅਤੇ ਦੋਸ਼ ਨੇ ਉਹ ਵੀ ਕਹਾਣੀ ਵਿਧੀ ਵਾਲੇ ਹੋਣਗੇ। ਹੁਣ ਸਭ ਤੋਂ ਪਹਿਲਾਂ ਇਹਦੇ ਗੁਣ ਕਿਹੜੇ ਨੇ? ਇਹ ਬੱਚਿਆਂ ਨੂੰ ਆਨੰਦ ਦਿੰਦੀ ਹੈ। ਹੁਣ ਦੇਖੋ, ਜਦੋਂ ਤੁਸੀਂ ਕਦੇ ਵੀ ਦੇਖ ਲਿਓ, ਜਦੋਂ ਬੱਚੇ ਕੋਈ ਕਵਿਤਾ ਨੂੰ ਗਾ ਕੇ ਪੜ੍ਹ ਰਹੇ ਹੁੰਦੇ ਨੇ ਤਾਂ ਪੂਰੇ ਆਨੰਦ ਦੇ ਵਿੱਚ ਹੁੰਦੇ ਨੇ ਉਹ, ਬਿਲਕੁਲ ਛੋਟੇ ਬੱਚੇ ਤੋਂ ਲੈ ਕੇ ਵੱਡੇ ਬੱਚੇ ਤੱਕ। ਪਾਠ ਇਹਨਾਂ ਜਲਦੀ ਯਾਦ ਹੁੰਦਾ। ਹੁਣ ਤੁਸੀਂ ਦੇਖੋ ਵੀ ਆਪਾਂ ਵੀ ਸਕੂਲ ਦੇ ਵਿੱਚ ਪੜ੍ਹ ਕੇ ਆਏ ਹਾਂ, ਸਾਨੂੰ ਕਵਿਤਾ ਛੇਤੀ ਯਾਦ ਹੋ ਜਾਂਦੀ ਸੀ, ਜਦ ਕਿ ਪਾਠ ਯਾਦ ਨਹੀਂ ਹੁੰਦਾ ਸੀ, ਕਿਉਂਕਿ ਕਵਿਤਾ ਹੈ ਹੀ ਇਸ ਤਰੀਕੇ ਦੀ, ਉਹਦੇ ਵਿੱਚ ਜਿਹੜਾ ਲੈਅ ਅਤੇ ਸੁਰ ਹੁੰਦਾ ਉਹਦੇ ਨਾਲ ਸਾਨੂੰ ਆਨੰਦ ਆਉਂਦਾ ਅਤੇ ਅਸੀਂ ਉਹਨੂੰ ਵਾਰ-ਵਾਰ ਪੜ੍ਹਦੇ ਹਾਂ ਅਤੇ ਸਾਨੂੰ ਯਾਦ ਹੋ ਜਾਂਦੀ ਹੈ।
ਬੱਚਿਆਂ ਨੂੰ ਸਾਹਿਤ ਦੇ ਨਾਲ ਜੋੜਦੀ ਹੈ। ਸਾਹਿਤ ਦੇ ਨਾਲ ਜੋੜਨਾ ਮਤਲਬ ਕਿ ਬੱਚੇ ਨੂੰ ਲੱਗਦਾ ਕਿ ਮੈਂ ਹੋਰ ਜਿਹੜੀਆਂ ਇਸ ਤਰ੍ਹਾਂ ਦੀਆਂ ਕਵਿਤਾਵਾਂ ਨੇ ਉਹ ਪੜ੍ਹਾਂ। ਸ਼੍ਰੇਣੀ ਦਾ ਵਾਤਾਵਰਨ ਵੀ ਰੌਚਕ ਬਣਾਉਂਦੀ ਹੈ। ਮੀਨਜ਼ ਦੇਖੋ, ਸਾਰੇ ਬੱਚੇ ਗਾ ਕੇ ਪੜ੍ਹ ਰਹੇ ਨੇ ਤਾਂ ਅਧਿਆਪਕ ਨੂੰ ਵੀ ਪਤਾ ਹੁੰਦਾ ਵੀ ਸਾਰੇ ਪੜ੍ਹ ਰਹੇ ਨੇ। ਇੱਕੋ ਸੁਰ ਲੈਅ ਦੇ ਵਿੱਚ ਪੜ੍ਹ ਰਹੇ ਹੁੰਦੇ ਨੇ ਜਾਂ ਗਰੁੱਪ ਬਣੇ ਹੁੰਦੇ ਨੇ ਬੱਚਿਆਂ ਦੇ, ਤਾਂ ਵਧੀਆ ਤਰੀਕੇ ਨਾਲ ਪੜ੍ਹਦੇ ਹੁੰਦੇ ਨੇ। ਸੁਹਜ ਅਤੇ ਸਵਾਦ ਦੀ ਤ੍ਰਿਪਤੀ ਵੀ ਹੁੰਦੀ ਹੈ। ਤ੍ਰਿਪਤੀ ਤੁਸੀਂ ਕਹਿ ਲਓ ਵੀ ਜਾਂ ਵੀ ਸ਼ਾਂਤੀ ਮਿਲਦੀ ਹੈ ਉਹਨਾਂ ਦੇ ਸੁਹਜ ਸਵਾਦ ਨੂੰ। ਫਿਰ ਪਾਠ ਦੇਰ ਤੱਕ ਯਾਦ ਰਹਿੰਦਾ। ਬੱਚਿਆਂ ਦੇ ਅੰਦਰ ਕਵਿਤਾ ਲਿਖਣ ਦੀ ਕਲਾ ਵੀ ਵਿਕਸਿਤ ਹੁੰਦੀ ਹੈ। ਉਚਿਤ ਸੁਰ ਅਤੇ ਲੈਅ ਦਾ ਗਿਆਨ ਹੁੰਦਾ। ਹੁਣ ਸਾਰੇ ਬੱਚੇ ਦੇਖੋ ਇਕੱਠੇ ਇੱਕੋ ਜਿਹੀ ਕਵਿਤਾ ਗਾ ਲੈਂਦੇ ਨੇ ਫਿਰ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਕਿਹੜੇ ਜਿਹੜੇ ਸ਼ਬਦਾਂ ਦਾ ਉਚਾਰਨ ਕਿਵੇਂ ਕਰਕੇ ਕਿੱਥੇ ਰੁਕਣਾ ਅਤੇ ਕਿੱਥੇ ਅਸੀਂ ਜ਼ਿਆਦਾ ਫੋਕਸ ਕਰਨਾ। ਹੁਣ ਇਹਦੇ ਦੋਸ਼ ਵੀ ਨੇ। ਸਾਰੀਆਂ ਜਿਹੜੀਆਂ, ਸੌਰੀ, ਕਹਾਣੀਆਂ ਨਹੀਂ ਹੈਗਾ ਇੱਥੇ ਬੱਚੇ, ਕਵਿਤਾਵਾਂ। ਸਾਰੀਆਂ ਜਿਹੜੀ ਕਵਿਤਾਵਾਂ ਨੇ ਉਹ ਗਾਈਆਂ ਨਹੀਂ ਜਾ ਸਕਦੀਆਂ, ਕਿਉਂਕਿ ਕੁਛ ਕਵਿਤਾ ਜਿਹੜੀ ਖੁੱਲ੍ਹੀ ਕਵਿਤਾ ਹੋਏਗੀ ਉਹਨੂੰ ਅਸੀਂ ਗਾ ਨਹੀਂ ਸਕਦੇ। ਸਿਰਫ ਜਿਹੜੀ ਬੰਦ ਕਵਿਤਾ ਹੈ, ਜਿਹਦੇ ਪਿਛਲੇ ਸ਼ਬਦ ਨੇ ਉਹ ਮੈਚ ਹੁੰਦੇ ਨੇ, ਅਸੀਂ ਉਹਨਾਂ ਨੂੰ ਗਾ ਸਕਦੇ ਹਾਂ। ਫਿਰ ਸ਼ਬਦ ਜੋੜ ਕਮਜ਼ੋਰ ਰਹਿ ਜਾਂਦੇ ਨੇ, ਕਿਉਂਕਿ ਬੱਚੇ ਨੇ ਸਿਰਫ ਯਾਦ ਕਰਨੀ ਹੁੰਦੀ ਹੈ ਕਵਿਤਾ, ਰੱਟਾ ਲਗਾ ਕੇ ਉਹਨੂੰ ਯਾਦ ਕਰ ਲੈਂਦੇ ਨੇ। ਫਿਰ ਬੱਚੇ ਦਾ ਜਿਹੜਾ ਉਚਾਰਨ ਆ ਉਹ ਵੀ ਸ਼ੁੱਧ ਨਹੀਂ ਹੁੰਦਾ ਅਤੇ ਰੱਟੇ ਦੀ ਪ੍ਰਵਿਰਤੀ 'ਤੇ ਬੱਚੇ ਵਧੇਰੇ ਜ਼ੋਰ ਦਿੰਦੇ ਨੇ। ਹੁਣੇ ਦੱਸਿਆ ਸੀ ਵੀ ਜਿਹੜੀ ਕਵਿਤਾ ਸਾਨੂੰ ਕਿਉਂ ਯਾਦ ਹੋ ਜਾਂਦੀ ਹੈ, ਕਿਉਂਕਿ ਅਸੀਂ ਉਹਨੂੰ ਵਾਰ-ਵਾਰ ਪੜ੍ਹਦੇ ਹਾਂ, ਰੱਟਾ ਲਗਾਉਂਦੇ ਤਾਂ ਸਾਨੂੰ ਯਾਦ ਹੋ ਜਾਂਦੀ ਹੈ। ਪਾਠ ਨੂੰ ਅਸੀਂ ਇੱਕ ਵਾਰ ਪੜ੍ਹਦੇ ਹਾਂ, ਸਾਨੂੰ ਬੋਰਿੰਗ ਲੱਗਦਾ ਅਤੇ ਅਸੀਂ ਉਹਨੂੰ ਦੁਬਾਰਾ ਨਹੀਂ ਪੜ੍ਹਦੇ, ਦੁਬਾਰਾ ਮਜਬੂਰੀ 'ਚ ਪੜ੍ਹਦਾ ਜੇਕਰ ਕੋਈ ਵੀ ਬੱਚਾ ਪੜ੍ਹਦਾ। ਹੁਣ ਨੈਕਸਟ ਜਿਹੜੀ ਵਿਧੀ ਹੈ ਜਾਂ ਢੰਗ ਹੈ ਉਹ ਸਮੂਹਿਕ ਪਾਠ ਵਿਧੀ। ਵਾਚਨ ਦਾ ਅਗਲਾ ਢੰਗ ਹੈ ਸਮੂਹਿਕ ਪਾਠ ਵਿਧੀ ਜਾਂ ਢੰਗ। ਹੁਣ ਇਸ ਵਿਧੀ ਦੀ ਜਿਹੜੀ ਵਰਤੋਂ ਆ ਖਾਸ ਕਰਕੇ ਜਿਹੜੇ ਬਿਲਕੁਲ ਛੋਟੀਆਂ ਜਮਾਤਾਂ ਨੇ ਉਹਨਾਂ ਦੇ ਵਿੱਚ ਕੀਤੀ ਜਾਂਦੀ ਹੈ ਅਤੇ ਇਸ ਵਿਧੀ ਦੇ ਰਾਹੀਂ ਬੱਚਿਆਂ ਨੂੰ ਗੀਤ, ਕਵਿਤਾਵਾਂ, ਨਾਟਕ, ਇਕਾਂਗੀ ਇਹਨਾਂ ਦੇ ਜਿਹੜੇ ਅੰਸ਼ ਨੇ ਉਹਨਾਂ ਨੂੰ ਸਮੂਹਿਕ ਰੂਪ ਦੇ ਵਿੱਚ ਪੜ੍ਹਾਉਣਾ ਚਾਹੀਦਾ ਅਤੇ ਬੱਚੇ ਆਪਣੇ ਆਪ ਹੀ ਪੜ੍ਹਨਾ ਸਿੱਖ ਜਾਣਗੇ। ਪਰ ਇਸ ਵਿਧੀ ਦੇ ਵਿੱਚ ਜਿਹੜੇ ਗੁਣ ਅਤੇ ਦੋਸ਼ ਨੇ ਉਹ ਵੀ ਪਾਏ ਜਾਂਦੇ ਨੇ, ਜਿਹਦੇ ਕਰਕੇ ਇਹ ਵਿਧੀ ਵੀ ਪੜ੍ਹਨ ਦੀ ਜਿਹੜੀ ਬਹੁਤੀ ਸਫਲ ਵਿਧੀ ਨਹੀਂ ਬਣ ਸਕੀ। ਹੁਣ ਸਮੂਹਿਕ ਪਾਠ ਵਿਧੀ ਦਾ ਮਤਲਬ ਦੇਖੋ ਰਜੇ ਕੀ ਹੋਏਗਾ, ਸਾਰੀ ਕਲਾਸ ਇਕੱਠੀ ਪੜ੍ਹ ਰਹੀ ਹੈ ਤਾਂ ਕੋਈ ਬੱਚਾ ਕੁਛ ਪੜ੍ਹ ਰਿਹਾ, ਕੋਈ ਬੱਚਾ ਕੁਛ ਬੋਲ ਰਿਹਾ, ਨਾ ਤਾਂ ਅਧਿਆਪਕ ਨੂੰ ਸਮਝ ਆਏਗੀ ਕਿ ਕਿਹੜਾ ਬੱਚਾ ਕੀ ਪੜ੍ਹ ਰਿਹਾ, ਕਿੱਥੇ ਪੜ੍ਹ ਰਿਹਾ, ਨਾ ਕਿਸ ਦਾ ਜਿਹੜੇ ਸ਼ਬਦ ਜੋੜ ਨੇ, ਉਚਾਰਨ ਨੇ, ਉਹਨਾਂ ਵੱਲ ਧਿਆਨ ਦਿੱਤਾ ਜਾਏਗਾ। ਕਲਾਸ ਦੇ ਵਿੱਚ ਜਿਹੜਾ ਅਨੁਸ਼ਾਸਨ ਆ ਉਹ ਵੀ ਭੰਗ ਹੋਏਗਾ। ਹੁਣ ਜੇਕਰ ਕੋਈ ਬੱਚਾ ਨਹੀਂ ਵੀ ਪੜ੍ਹ ਰਿਹਾ, ਉਂਝ ਹੀ ਮੂੰਹ ਹਿਲਾਈ ਜਾਂਦਾ, ਤਾਂ ਵੀ ਅਧਿਆਪਕ ਨੂੰ ਲੱਗੇਗਾ ਕਿ ਹਾਂਜੀ ਉਹ ਬੱਚਾ ਪੜ੍ਹ ਰਿਹਾ। ਤਾਂ ਇਹ ਜਿਹੜੀ ਵਿਧੀ ਹੈ ਸਮੂਹਿਕ ਪਾਠ ਵਿਧੀ, ਇਹ ਕੋਈ ਬਹੁਤੀ ਵਧੀਆ ਵਿਧੀ ਨਹੀਂ ਹੈ। ਨੈਕਸਟ ਹੈ ਅਨੁਕਰਨ ਵਿਧੀ। ਮੀਨਸ ਅਨੁਕਰਨ ਦਾ ਮਤਲਬ ਹੁੰਦਾ ਹੈ ਨਕਲ ਕਰਨਾ। ਇਹਦੇ ਵਿੱਚ ਅਧਿਆਪਕ ਪਹਿਲਾਂ ਸ਼ਬਦਾਂ ਜਾਂ ਵਾਕਾਂ ਦਾ ਆਦਰਸ਼ ਉਚਾਰਨ ਕਰਦਾ ਹੈ, ਮੀਨਸ ਪਹਿਲਾਂ ਅਧਿਆਪਕ ਬੋਲਦਾ ਹੈ, ਪੜ੍ਹਦਾ ਹੈ ਅਤੇ ਫਿਰ ਬਾਅਦ ਵਿੱਚ ਜਿਹੜੇ ਬੱਚੇ ਨੇ ਉਹ ਨਕਲ ਕਰਕੇ ਜਾਂ ਅਨੁਕਰਨ ਕਰਕੇ ਪਿੱਛੇ ਪਿੱਛੇ ਬੋਲ ਕੇ ਪੜ੍ਹਨਾ ਸਿੱਖ ਜਾਂਦੇ ਨੇ। ਸੇਮ ਜਿਹੜੇ ਬੱਚੇ ਨੇ ਉਹ ਮੋਸਟਲੀ ਅਨੁਕਰਨ ਵਿਧੀ ਨਾਲ ਪੜ੍ਹ ਕੇ ਆਏ ਨੇ ਅਤੇ ਇੱਕ ਅੱਖਰ ਬੋਧ ਵਿਧੀ ਨਾਲ।
ਅਗਲੀ ਜਿਹੜੀ ਵਿਧੀ ਹੈ, ਉਹ ਹੈ ਭਾਸ਼ਾ ਸਿੱਖਿਆ ਯੰਤਰ ਵਿਧੀ। ਇਹ ਪੜ੍ਹਨਾ ਸਿੱਖਣ ਦੀ, ਵਾਚਨ ਦੀ ਇੱਕ ਨਵੀਂ ਵਿਧੀ ਹੈ। ਇਹਨੂੰ ਅਨੁਕਰਨ ਵਿਧੀ ਦਾ ਹੀ ਦੂਸਰਾ ਰੂਪ ਕਿਹਾ ਜਾਂਦਾ ਹੈ। ਅਤੇ ਅਨੁਕਰਨ ਵਿਧੀ ਦੇ ਵਿੱਚ ਜਿਹੜਾ ਅਧਿਆਪਕ ਹੈ, ਉਹ ਆਪ ਸ਼ਬਦਾਂ ਦਾ ਉਚਾਰਨ ਕਰਦਾ ਅਤੇ ਬੱਚੇ ਉਹਦਾ ਅਨੁਕਰਨ ਕਰਦੇ ਨੇ, ਅਨੁਕਰਨ ਆਏਗਾ ਇੱਥੇ। ਪਰ ਇਸ ਵਿਧੀ ਦੇ ਵਿੱਚ, ਜਿਹੜੀ ਭਾਸ਼ਾ ਸਿੱਖਿਆ ਯੰਤਰ ਵਿਧੀ ਹੈ, ਇਹਦੇ 'ਚ ਵਿਦਿਆਰਥੀ ਗ੍ਰਾਮੋਫੋਨ ਦੇ ਜਿਹੜੇ ਰਿਕਾਰਡ ਨੇ ਅਤੇ ਲਿੰਗੂਆਫੋਨ ਨੇ, ਉਹਦੇ ਮਾਧਿਅਮ ਦੇ ਨਾਲ ਜਿਹੜੇ ਵੱਖ ਵੱਖ ਸ਼ਬਦ ਨੇ ਉਹਨਾਂ ਨੂੰ ਸੁਣਦੇ ਨੇ ਅਤੇ ਉਹਨਾਂ ਦਾ ਅਨੁਕਰਨ ਕਰਦੇ ਨੇ, ਮੀਨਸ ਉਹਨਾਂ ਨੂੰ ਫਿਰ ਬੋਲਦੇ ਨੇ। ਹੁਣ ਇਸ ਵਿਧੀ ਦੇ ਕੁਛ ਗੁਣ ਨੇ। ਸਭ ਤੋਂ ਪਹਿਲਾਂ ਹੈ ਉਚਾਰਨ ਸ਼ੁੱਧ ਕਰਨ ਦੇ ਵਿੱਚ ਸਹਾਇਕ ਵਿਧੀ, ਕਿਉਂਕਿ ਇਹਦੇ ਵਿੱਚ ਜਿਹੜੇ ਸ਼ਬਦ ਜਿਨ੍ਹਾਂ ਦਾ ਉਚਾਰਨ ਸਾਰੀ ਕਲਾਸ ਦਾ ਗਲਤ ਹੈ, ਤਾਂ ਅਸੀਂ ਬੱਚਿਆਂ ਨੂੰ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਉਚਾਰਨ ਸ਼ੁੱਧ ਕਰ ਸਕਦੇ ਹਾਂ, ਕਿਉਂਕਿ ਅਸੀਂ ਬੱਚਿਆਂ ਨੂੰ ਗ੍ਰਾਮੋਫੋਨ ਦੇ ਵਿੱਚ ਜਿਹੜੇ ਰਿਕਾਰਡ ਨੇ, ਲਿੰਗੂਆਫੋਨ ਨੇ, ਉਹਨਾਂ ਦੀ ਬੱਚੇ ਵਰਤੋਂ ਕਰਨਗੇ ਅਤੇ ਬੱਚੇ ਆਟੋਮੈਟਿਕਲੀ ਸੁਣਨਗੇ ਅਤੇ ਬੋਲਣਗੇ ਅਤੇ ਸਿੱਖ ਜਾਣਗੇ। ਰੌਚਕ ਵਿਧੀ, ਅਤੇ ਇਹ ਰੌਚਕ ਵਿਧੀ ਵੀ ਹੈ ਕਿਉਂਕਿ ਬੱਚਿਆਂ ਨੂੰ ਚੰਗਾ ਲੱਗੇਗਾ ਜਦੋਂ ਉਹਨਾਂ ਨੂੰ ਜਿਹੜੀ ਭਾਸ਼ਾ ਲੈਬ ਹੁੰਦੀ ਹੈ ਉੱਥੇ ਲਿਜਾਇਆ ਜਾਏਗਾ। ਭਾਸ਼ਾ ਲੈਬ ਦੇ ਵਿੱਚ ਹੀ ਜਿਹੜੇ ਇਹ ਭਾਸ਼ਾ ਸਿੱਖਿਆ ਯੰਤਰ ਨੇ ਉੱਥੇ ਹੁੰਦੇ ਆ। ਬੱਚਿਆਂ ਦੇ ਮਾਨਸਿਕ ਪੱਧਰ ਦੇ ਅਨੁਸਾਰ ਹੁਣ ਅਸੀਂ ਦੇਖ ਲਾਂਗੇ ਵੀ ਕਿਹੜੇ ਬੱਚੇ ਦੇ ਜ਼ਿਆਦਾ ਸ਼ਬਦ ਕਿਹੋ ਜਿਹੇ ਗਲਤ ਨੇ, ਉਚਾਰਨ ਕਿੱਥੇ ਗਲਤ ਹੈ, ਤਾਂ ਅਸੀਂ ਉਹਦੇ ਅਕੋਰਡਿੰਗ ਉਹਨਾਂ ਨੂੰ ਉਸ ਤਰੀਕੇ ਦੇ ਜਿਹੜੇ ਰਿਕਾਰਡਿੰਗਸ ਨੇ ਉਹ ਸੁਣਨ ਦੇ ਲਈ ਕਹਿ ਸਕਦੇ ਹਾਂ। ਬੱਚਿਆਂ ਨੂੰ ਨਿਯਮਬੱਧ ਢੰਗ ਨਾਲ ਸਿੱਖਿਆ ਦੇਣ ਦਾ ਵਧੀਆ ਤਰੀਕਾ ਇਹ, ਅਤੇ ਉਚਾਰਨ ਦੇ ਵਿੱਚ ਉਹਦੇ ਨਾਲ ਇਕਰੂਪਤਾ ਆਏਗੀ, ਕਿਉਂਕਿ ਸਾਰੀਆਂ ਜਿਹੜੇ ਰਿਕਾਰਡਿੰਗਸ ਨੇ ਉਹ ਇੱਕੋ ਜਿਹੀਆਂ ਹੋਣਗੀਆਂ। ਹੁਣ ਜੇਕਰ ਅਸੀਂ ਇੱਕ ਰਿਕਾਰਡਿੰਗ ਕਰ ਲਈ ਤਾਂ ਸਾਰੀਆਂ ਉਹਦੀਆਂ ਦੂਸਰੀਆਂ ਕਾਪੀ ਪੇਸਟ ਹੋਣਗੀਆਂ, ਅਤੇ ਇਸ ਕਰਕੇ ਇਹ ਨਹੀਂ ਹੋਏਗਾ ਕਿ ਕਿਸੇ ਬੱਚੇ ਦਾ ਉਚਾਰਨ ਉਹ ਸ਼ਬਦ ਨਾਲ ਸੰਬੰਧਿਤ ਕਿਵੇਂ ਹੋ ਗਿਆ ਅਤੇ ਦੂਸਰੇ ਦਾ ਕਿਵੇਂ ਹੋ ਗਿਆ। ਅਤੇ ਫਿਰ ਇੱਕ ਨਵੀਂ ਸਿੱਖਣ ਵਿਧੀ ਵੀ ਹੈ, ਮਾਡਰਨ ਹੈ ਇਹ ਵਿਧੀ ਸਿਖਾਉਣ ਦੀ। ਹੁਣ ਇਸ ਵਿਧੀ ਦੇ ਕੁਛ ਦੋਸ਼ ਵੀ ਨੇ। ਪਹਿਲਾ, ਮਹਿੰਗੀ ਵਿਧੀ ਇਹ, ਕਿਉਂਕਿ ਜਿਹੜੇ ਅਸੀਂ ਯੰਤਰ ਖਰੀਦਣੇ ਨੇ ਉਹ ਮਹਿੰਗੇ ਨੇ, ਅਤੇ ਸਾਡਾ ਜਿਹੜਾ ਭਾਰਤ ਦਾ ਐਜੂਕੇਸ਼ਨ ਸਿਸਟਮ ਹੈ, ਸਾਡੀ ਜਿਹੜੀ ਸਕੂਲੀ ਸਿੱਖਿਆ ਪ੍ਰਣਾਲੀ ਹੈ, ਉਹਦੇ ਵਿੱਚ ਐਜੂਕੇਸ਼ਨ ਦੇ ਉੱਪਰ ਇੰਨਾ ਖਰਚ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਿਹੜੀ ਸਾਡੀ ਆਰਥਿਕ ਸਥਿਤੀ ਹੈ ਭਾਰਤ ਦੀ, ਉਹ ਬਹੁਤੀ ਵਧੀਆ ਨਹੀਂ ਹੈਗੀ। ਇਸ ਕਰਕੇ ਜਿਹੜੇ ਯੰਤਰ ਨੇ ਉਹ ਸਾਰੇ ਸਕੂਲਾਂ ਦੇ ਵਿੱਚ ਖਰੀਦ ਕੇ ਨਹੀਂ ਲਿਆਂਦੇ ਜਾ ਸਕਦੇ। ਫਿਰ ਸਮੇਂ ਦੀ ਫਜ਼ੂਲ ਖਰਚੀ ਵੀ ਹੁੰਦੀ ਹੈ, ਕਿਉਂਕਿ ਪੈਂਤੀ ਕੁ ਮਿੰਟ ਦਾ ਪੀਰੀਅਡ ਹੁੰਦਾ, ਪੈਂਤੀ ਤੋਂ ਚਾਲੀ ਮਿੰਟ ਮੰਨ ਲਓ ਤੁਸੀਂ। ਅਧਿਆਪਕ ਪਹਿਲਾਂ ਉਹਨਾਂ ਨੂੰ ਲੈਂਗੁਏਜ ਲੈਬ ਦੇ ਵਿੱਚ ਲੈ ਕੇ ਜਾਏਗਾ, ਉੱਥੇ ਜਾ ਕੇ ਹੌਲੀ ਹੌਲੀ ਬੱਚੇ ਸੈੱਟ ਹੋਣਗੇ, ਇੰਨੇ ਨੂੰ ਬੱਚੇ ਦਸ ਪੰਦਰਾਂ ਮਿੰਟ ਸੁਣਦੇ ਆ, ਕੁਛ ਅਧਿਆਪਕ ਇੰਸਟਰਕਸ਼ਨ ਦਿੰਦਾ ਵਿੱਚ ਦਸ ਬਾਰਾਂ ਮਿੰਟ, ਅਤੇ ਇੰਨੇ ਨੂੰ ਟਾਈਮ ਹੈ ਜਿਹੜਾ ਪੂਰਾ ਹੋ ਜਾਂਦਾ। ਅਤੇ ਅਧਿਆਪਕ ਦਾ ਜਿਹੜਾ ਪ੍ਰੋਪਰ ਪਰਪਜ਼ ਹੁੰਦਾ, ਉਸ ਉੱਥੇ ਲੈਬ ਦੇ ਵਿੱਚ ਲੈ ਕੇ ਜਾਣ ਦਾ ਉਦੇਸ਼ ਹੁੰਦਾ, ਉਹ ਵੀ ਪੂਰਾ ਨਹੀਂ ਹੋ ਸਕਦਾ। ਫਿਰ ਯੰਤਰ ਚਲਾਉਣ ਦੇ ਲਈ ਜਿਹੜੇ ਮਾਹਿਰ ਨੇ ਉਹਨਾਂ ਦੀ ਜ਼ਰੂਰਤ ਵੀ ਹੈ।
ਅਤੇ ਜਿਹੜੇ ਸਾਡੇ ਕੋਲ ਐਕਸਪਰਟਸ ਨੇ ਉਹ ਨਹੀਂ ਹੈਗੇ। ਫਿਰ ਭਾਸ਼ਾਈ ਰਿਕਾਰਡਾਂ ਦੀ ਕਮੀ। ਹੁਣ ਭਾਸ਼ਾਈ ਰਿਕਾਰਡ ਦਾ ਮਤਲਬ ਕਿ ਜਿਹੜੇ ਜਿਹੜੇ ਸ਼ਬਦਾਂ ਦੇ ਵਿੱਚ ਸਾਨੂੰ ਲੱਗਦਾ ਗਾ ਵੀ ਉਚਾਰਨ ਮੈਕਸੀਮਮ ਬੱਚਿਆਂ ਦਾ ਗਲਤ ਹੈ, ਤਾਂ ਉਹਦੇ ਨਾਲ ਸੰਬੰਧਿਤ ਜਿਹੜੇ ਸ਼ਬਦ ਨੇ ਉਹਨਾਂ ਨੂੰ ਰਿਕਾਰਡ ਕਰਨਾ, ਤਾਂ ਉਹਦੇ ਲਈ ਸਾਨੂੰ ਇੱਕ ਤਾਂ ਐਕਸਪਰਟ ਚਾਹੀਦੇ ਨੇ ਅਤੇ ਦੂਸਰਾ ਭਾਸ਼ਾਈ ਸ਼ਬਦ ਨੇ ਜਿਹੜੇ ਉਹ ਰਿਕਾਰਡ ਕੀਤੇ ਹੋਏ ਮਿਲਣੇ ਚਾਹੀਦੇ ਨੇ, ਜਦ ਕਿ ਸਾਰੀਆਂ ਚੀਜ਼ਾਂ ਸਾਡੇ ਕੋਲ ਅਵੇਲੇਬਲ ਨਹੀਂ ਹੁੰਦੀਆਂ। ਇਸ ਕਰਕੇ ਜਿਹੜੀ ਵਿਧੀ ਹੈ ਇਹ ਇੱਕ ਅਣਉਪਯੋਗੀ ਵਿਧੀ ਸਿੱਧ ਹੋ ਜਾਂਦੀ ਹੈ ਸਾਡੇ ਕੋਲ। ਡੀਅਰ ਸਟੂਡੈਂਟਸ, ਇਹ ਟੌਪਿਕ ਤੁਹਾਡਾ ਦੋ ਵੀਡੀਓਜ਼ ਦੇ ਵਿੱਚ ਕਵਰ ਹੋ ਗਿਆ ਅਤੇ ਤੁਸੀਂ ਆਪਣਾ ਇਹਨੂੰ ਆਪਣੇ ਪੇਪਰ ਦੇ ਅਕੋਰਡਿੰਗ ਸਾਰਾ ਕਰ ਲੈਣਾ। Thanks for watching.